ਬਸ ਵਧੀਆ, ਵਧੀਆ, ਵਧੀਆ। ਜੇ ਤੂੰ
ਅਰਦਾਸ ਬੇਨਤੀ ਕੀਤੀ ਜਾਏਗੀ, ਪ੍ਰਧਾਨ ਸਾਹਿਬ ਵੀ ਆ ਰਹੇ ਨੇ, ਕੀ ਕਹਿਣਾ ਚਾਹੋਗੇ?
ਦੇਖੋ, ਅੱਜ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਤਨਖਾਹ ਲੱਗੀ ਸੀ, ਉਹ ਪੂਰੀ ਕਰਨ ਤੋਂ ਬਾਅਦ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਵੀ ਤੇ ਸਾਰੀ ਸਾਡੀ ਲੀਡਰਸ਼ਿਪ ਅੱਜ ਕੜਾਹ ਪ੍ਰਸ਼ਾਦ ਦੀ ਦੇਗ ਕਰਾਉਣ ਵਾਸਤੇ, ਅਰਦਾਸ ਕਰਨ ਵਾਸਤੇ ਪਹੁੰਚੀ। ਮੈਂ ਅਕਾਲ ਪੁਰਖ ਦਾ ਧੰਨਵਾਦ ਕਰਦਾ ਕਿ ਉਹਨਾਂ ਦੀ ਕਿਰਪਾ ਸਦਕੇ ਭਾਵੇਂ ਵੱਡੇ ਅੜਿੱਕੇ ਪਏ, ਪਰ ਸਾਰੀ ਸੇਵਾ ਜਿਹੜੀ ਆ ਉਹ ਉਸੇ ਤਰ੍ਹਾਂ ਚੱਲਦੀ ਰਹੀ ਤੇ ਗੁਰੂ ਦੀ ਕਿਰਪਾ ਨਾਲ ਸੇਵਾ ਸੰਪੂਰਨ ਹੋਈ। ਇਸ ਕਰਕੇ ਅੱਜ ਅਰਦਾਸ ਕਰਨੀ ਹੈ ਕਿ ਪਰਮਾਤਮਾ ਪੰਜਾਬ ਦੀ, ਪੰਥ ਦੀ, ਸ਼੍ਰੋਮਣੀ ਅਕਾਲੀ ਦਲ ਦੀ ਚੜ੍ਹਦੀ ਕਲਾ ਰੱਖੇ। ਇਸ ਕਰਕੇ ਉਸ ਅਰਦਾਸ ਵਾਸਤੇ ਅੱਜ ਅਸੀਂ ਇੱਥੇ ਪਹੁੰਚੇ ਹਾਂ।
ਚੀਮਾ ਸਾਹਿਬ, ਕੇਂਦਰ ਵੱਲੋਂ ਅੱਜ ਵਨ ਨੇਸ਼ਨ ਵਨ ਇਲੈਕਸ਼ਨ ਦਾ ਵੀ ਐਲਾਨ ਕੀਤੇ ਜਾਣ ਦੀ ਗੱਲ ਕੀਤੀ ਜਾ ਰਹੀ ਹੈ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ ਜੀ, ਉਸ ਕਾਨੂੰਨ ਨੂੰ?
ਦੇਖੋ, ਗੱਲ ਇਹ ਹੈ ਕਿ ਵਨ ਨੇਸ਼ਨ ਵਨ ਇਲੈਕਸ਼ਨ ਤਾਂ ਚਲੋ ਨਾਮ ਉਹਨਾਂ ਨੇ ਦਿੱਤਾ, ਸਹੀ ਮਾਇਨਿਆਂ ਦੇ ਵਿੱਚ ਤੇ ਇਹ ਹੈ ਕਿ ਲੋਕ ਸਭਾ ਤੇ ਜਿਹੜੀ ਵਿਧਾਨ ਸਭਾ ਦੀ ਚੋਣ ਇਕੱਠੀ ਹੋਣੀ, ਸਾਈਮਲਟੇਨੀਅਸ ਇਲੈਕਸ਼ਨ ਹੈ ਐਕਚੁਅਲੀ ਤਾਂ ਜਿਹੜਾ ਉਹਦਾ ਮਕਸਦ ਹੈ। ਉਹ ਸਲੋਗਨ ਉਹਨਾਂ ਨੇ ਵਨ ਨੇਸ਼ਨ ਵਨ ਇਲੈਕਸ਼ਨ ਦਾ ਦੇ ਦਿੱਤਾ, ਚਲੋ ਕੋਈ ਗੱਲ ਨਹੀਂ। ਅਸੀਂ ਸਿਧਾਂਤਕ ਤੌਰ ਦੇ ਉੱਤੇ ਤੇ ਇਸ ਗੱਲ ਦੀ ਸਪੋਰਟ ਕੀਤੀ ਹੈ ਕਿ ਇਹਦੇ ਨਾਲ ਜਿਹੜਾ ਹੈਗਾ ਦੇਸ਼ ਦਾ ਬਹੁਤ ਵੱਡਾ ਟਾਈਮ ਵੀ ਬਚਦਾ, ਡਿਵੈਲਪਮੈਂਟ ਵਾਸਤੇ ਵੀ ਸਮਾਂ ਜਿਹੜਾ ਬਚਦਾ, ਗਵਰਨੈਂਸ ਜਿਹੜੀ ਐਫੀਸ਼ੀਐਂਸੀ ਹੈ ਇਹਦੇ ਨਾਲ ਇੰਪਰੂਵ ਹੁੰਦੀ ਹੈ। ਇਸ ਕਰਕੇ ਇਲੈਕਸ਼ਨਾਂ ਦੀ ਗਿਣਤੀ ਘਟਦੀ ਹੈ, ਇਹਦਾ ਫਾਇਦਾ ਬਹੁਤ ਵੱਡਾ। ਪਰ ਹੁਣ ਜਦੋਂ ਇਹਨੂੰ ਫਾਈਨਲ ਕਰਨਾ ਹੈ ਤਾਂ ਇਹਦੇ ਨਾਲ ਕੁਝ ਜਿਹੜੀਆਂ ਦਿੱਕਤਾਂ ਆਉਣੀਆਂ ਨੇ ਕਿ ਇਹ ਪਹਿਲਾਂ ਵੀ ਹੁੰਦਾ ਰਿਹਾ, 1967 ਤੱਕ ਇਲੈਕਸ਼ਨਾਂ ਇਕੱਠੀਆਂ ਹੁੰਦੀਆਂ ਸੀ ਪਾਰਲੀਮੈਂਟ ਦੀ ਤੇ ਵਿਧਾਨ ਸਭਾ ਦੀ। ਹੁਣ ਇਹਨੂੰ ਅੱਗੋਂ ਮੇਨਟੇਨ ਕਿੱਦਾਂ ਕਰਨਾ ਹੈ, ਸਸਟੇਨ ਕਿੱਦਾਂ ਕਰਨਾ, ਇਹ ਬੜੀ ਵੱਡੀ ਚੁਣੌਤੀ ਹੈ ਕਿ ਜੇ ਕਿਤੇ ਕੋਈ ਹੰਗ ਪਾਰਲੀਮੈਂਟ ਆ ਜਾਂਦੀ ਹੈ, ਹੰਗ ਅਸੈਂਬਲੀ ਆ ਜਾਂਦੀ ਹੈ, ਤੇ ਉਹਦੇ ਵਿੱਚ ਜਿਹੜਾ ਸਿਸਟਮ ਹੁਣ ਬਣਾਉਣਾ ਪਾਰਲੀਮੈਂਟ ਨੇ ਰਾਏ ਕਰਕੇ ਇੰਨਾ ਅੱਛਾ ਬਣਨਾ ਚਾਹੀਦਾ ਕਿ ਇਹ ਨਾ ਹੋਵੇ ਕਿ ਫੇਰ ਦੁਬਾਰਾ ਦੁਬਾਰਾ ਉਸੇ ਹੀ ਸਥਿਤੀ ਦੇ ਵਿੱਚ ਦੇਸ਼ ਫਿਰ ਲੈਂਡ ਕਰ ਜਾਵੇ। ਔਰ ਦੂਜੀ ਗੱਲ ਹੈ ਕਿ ਜਿਹੜਾ ਫੈਡਰਲਿਜ਼ਮ ਹੈ, ਉਹਨੂੰ ਕਿਸੇ ਤਰੀਕੇ ਦਾ ਵੀ ਖੋਰਾ ਜਿਹੜਾ ਹੈ ਇਹਦੇ ਵਿੱਚ ਨਹੀਂ ਲੱਗਣਾ ਚਾਹੀਦਾ। ਇਹ ਜਿਹੜੀ ਸਭ ਤੋਂ ਵੱਡਾ ਜਿਹੜਾ ਕੰਸਰਨ ਹੈ, ਖਾਸ ਤੌਰ ਤੇ ਸ਼੍ਰੋਮਣੀ ਅਕਾਲੀ ਦਲ ਹਮੇਸ਼ਾ ਹੀ ਫੈਡਰਲ ਢਾਂਚੇ ਵਾਸਤੇ ਸੰਘਰਸ਼ ਕਰਦਾ ਰਿਹਾ। ਇਸ ਕਰਕੇ ਹੁਣ ਵੀ ਸਾਡੀ ਜਿਹੜੀ ਨਾਲ ਚਿੰਤਾ ਇਹ ਹੈ ਕਿ ਫੈਡਰਲਿਜ਼ਮ ਦੇਸ਼ ਦੇ ਵਿੱਚ ਕਿਸੇ ਵੀ ਤਰੀਕੇ ਕਮਜ਼ੋਰ ਨਹੀਂ ਹੋਣਾ ਚਾਹੀਦਾ।
ਇਸ ਕਰਕੇ ਕਿ ਜੇ ਕਿਤੇ ਕਿਸੇ ਸਟੇਟ ਦੇ ਵਿੱਚ ਹੰਗ ਅਸੈਂਬਲੀ ਆ ਜਾਂਦੀ ਹੈ ਜਾਂ ਕੋਈ ਗਵਰਨਮੈਂਟ ਮਿਨੋਰਟੀ ਦੇ ਵਿੱਚ ਚਲੀ ਜਾਂਦੀ ਹੈ, ਤਾਂ ਉੱਥੇ ਉਹਦਾ ਬਦਲ ਕੀ ਹੋਏਗਾ ਉਹਨਾਂ ਹਾਲਾਤਾਂ ਦੇ ਵਿੱਚ? ਇਹ ਨਾ ਹੋਏ ਕਿ ਫਿਰ ਪ੍ਰੈਜ਼ੀਡੈਂਟ ਰੂਲ ਲਗਾ ਕੇ ਤੇ ਤੁਸੀਂ ਸੈਂਟਰ ਉੱਥੋਂ ਗਵਰਨ ਕਰਨ ਲੱਗ ਜੇ, ਉਹ ਫੈਡਰਲਿਜ਼ਮ ਦੇ ਨਾਲ ਬਹੁਤ ਵੱਡਾ ਧੱਕਾ ਹੋਏਗਾ। ਇਸ ਕਰਕੇ ਸਾਡੀ ਇਹ ਹੈ ਕਿ ਜਿਹੜੀ ਹੈ ਪ੍ਰਪੋਜ਼ਲ ਤੇ ਨੂੰ ਅਸੀਂ ਸਹਿਮਤੀ ਦਿੱਤੀ ਹੋਈ ਹੈ, ਪਰ ਉਹਦੇ ਨਾਲ ਜਿਹੜੀਆਂ ਨਵੀਆਂ ਚੁਣੌਤੀਆਂ ਨੇ ਉਹਦਾ ਜ਼ਰੂਰ ਧਿਆਨ ਜਿਹੜਾ ਹੈਗਾ ਉਹ ਕੇਂਦਰ ਨੂੰ ਨਾਲ ਨਾਲ ਰੱਖਣਾ ਚਾਹੀਦਾ।
ਚੀਮਾ ਸਾਹਿਬ, ਸੇਵਾ ਦੇ ਦਰਮਿਆਨ ਜਿਹੜੀ ਘਟਨਾ ਵਾਪਰੀ ਸੀ, ਉਹਦੇ ਉੱਤੇ ਪੁਲਿਸ ਨੇ ਕੀ ਕੀ ਕਾਰਵਾਈ ਕਰ
ਉਹ ਅਸੀਂ ਪਹਿਲਾਂ ਸੇਵਾ ਦੀ ਅਰਦਾਸ ਕਰਾ ਲੈਣ ਦਿਓ, ਫਿਰ ਬਾਅਦ ਚ ਗੱਲ ਕਰਦੇ ਤਾਂ।
ਚੀਮਾ ਸਾਹਿਬ, ਝੋੜਾ ਵੱਲੋਂ ਕੀਤੇ ਹਮਲੇ ਤੋਂ ਬਾਅਦ ਜੋ ਬੰਦੀ ਸਿੰਘਾਂ ਦੀ ਰਿਹਾਈ 'ਚ ਵੀ ਦਿੱਕਤ ਆਏਗੀ।
ਉਹੀ ਗੱਲ ਉਹੀ ਗੱਲ ਆ, ਮੈਂ ਕਿਹਾ ਬਾਅਦ ਚ ਕਰਦੇ ਆ, ਪਹਿਲਾਂ ਸੇਵਾ ਵਾਲਾ ਕੰਮ ਕਰ ਲੈਣ ਦਿਓ, ਬਾਕੀ ਬਾਅਦ।